ਸਤਿ ਸ਼੍ਰੀ ਅਕਾਲ ਜੀ, Jazbaati Zindagi Stories ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਬਲਦੇਵ ਸਿੰਘ ਗਰੇਵਾਲ ਜੀ ਦੁਆਰਾ ਲਿਖੀ ਕਹਾਣੀ ਸੂਰਜ ਨਾ ਛੁਪੇ ਕਦਾਈਂ ਦੇ ਨਾਲ। ਪਤੀ ਪਤਨੀ ਦੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ ਹੈ, ਪਸੰਦ ਤੁਹਾਨੂੰ ਉਮੀਦ ਹੈ ਜ਼ਰੂਰ ਆਵੇਗੀ। ਹਰਮਿੰਦਰ ਤ੍ਰਭਕ ਕੇ ਉੱਠੀ, ਮੱਥੇ ਤੇ ਪਸੀਨੇ ਦੀਆਂ ਬੂੰਦਾਂ ਉੱਭਰ ਆਈਆਂ। ਉਸਨੇ ਬਹੁਤ ਹੀ ਡਰਾਵਨਾ ਸੁਪਨਾ ਦੇਖਿਆ ਸੀ। ਉਸਨੇ ਸਿਰਹਾਣੇ ਹੇਠੋਂ ਮਾਲਾ ਚੁੱਕੀ ਤੇ ਪਾਠ ਕਰਨ ਲੱਗ ਪਈ। ਉਹ ਕਿੰਨੀ ਦੇਰ ਪਾਠ ਕਰਦੀ ਰਹੀ, ਸਭ ਦੀ ਸੁੱਖ ਮੰਗਦੀ ਰਹੀ, ਪਰ ਮਨ ਨੂੰ ਚੈਨ ਨਾ ਆਇਆ। ਮਨ ਚੋਂ ਡਰ ਜਾ ਹੀ ਨਹੀਂ ਸੀ ਰਿਹਾ। ਅਜਿਹਾ ਤਾਂ ਉਸਨੇ ਪਹਿਲਾਂ ਕਦੇ ਮਹਿਸੂਸ ਨਹੀਂ ਸੀ ਕੀਤਾ, ਕਦੇ ਆਪਣੇ ਆਪ ਨੂੰ ਇੰਨਾ ਕਮਜ਼ੋਰ ਨਹੀਂ ਸੀ ਸਮਝਿਆ। ਉਸਨੇ ਤਾਂ ਜ਼ਿੰਦਗੀ ਦਾ ਸਾਹਮਣਾ ਹਮੇਸ਼ਾ ਬਹਾਦਰੀ ਨਾਲ ਕੀਤਾ ਸੀ। ਕਿਸੇ ਵੀ ਵੱਡੀ ਤੋਂ ਵੱਡੀ ਸਮੱਸਿਆ ਸਾਹਮਣੇ ਵੀ ਕਮਜ਼ੋਰੀ ਨੂੰ ਲਾਗੇ ਨਹੀਂ ਸੀ ਲੱਗਣ ਦਿੱਤਾ। ਪਰ ਹੁਣ ਉਹ ਕਿਉਂ ਹਰ ਪਲ ਕਮਜ਼ੋਰ ਪੈਂਦੀ ਜਾ ਰਹੀ ਸੀ? ਉਸ ਨੂੰ ਲੱਗ ਰਿਹਾ ਸੀ ਜਿਵੇਂ ਕੋਈ ਤਾਕਤ ਉਸ ਨੂੰ ਉਸ ਤੋਂ ਦੂਰ ਕਿਸੇ ਪਾਸੇ ਖਿੱਚ ਰਹੀ ਹੈ। ਉਸਨੇ ਕੰਧ ਤੇ ਲੱਗੀ ਘੜੀ ਵੱਲ ਦੇਖਿਆ। ਅਜੇ ਸਵੇਰ ਦੇ 4 ਹੀ ਵੱਜੇ ਸਨ। ਉਹ ਬਿਸਤਰੇ ਤੋਂ ਉੱਠੀ ਤੇ ਵਾਹਿਗੁਰੂ ਵਾਹਿਗੁਰੂ ਜਪਦੀ ਕਮਰੇ ਚੋਂ ਬਾਹਰ ਨਿਕਲ ਗਈ। ਉਸਨੇ ਆਪਣੀ ਜਵਾਨ ਬੇਟੀ ਮਿੰਨੀ ਦੇ ਕਮਰੇ ਦਾ ਦਰਵਾਜ਼ਾ ਜਾ ਖਟਖਟਾਇਆ। ਮਿੰਨੀ ਨੇ ਅੱਖਾਂ ਮਲਦੀ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਮੌਮ ਖੜ੍ਹੀ ਸੀ। ਮਿੰਨੀ ਉਸ ਦੀ ਹਾਲਤ ਦੇਖ ਕੇ ਘਬਰਾ ਜਿਹੀ ਗਈ। ਮੌਮ ਦੇ ਚਿਹਰੇ ਤੇ ਖੌਫ ਤੇ ਪਰੇਸ਼ਾਨੀ ਦੇ ਹਾਵ ਭਾਵ ਦੇਖ ਕੇ ਥੋੜ੍ਹਾ ਡਰ ਵੀ ਗਈ। ਉਸ ਨੂੰ ਲੱਗਾ ਮੌਮ ਦੀ ਤਬੀਅਤ ਜ਼ਿਆਦਾ ਖਰਾਬ ਹੈ ਸ਼ਾਇਦ। ਤੁਹਾਡੀ ਸਿਹਤ ਠੀਕ ਹੈ ਮੌਮ? ਮਿੰਨੀ ਬੇਟੇ, ਫੌਰਨ ਤਿਆਰ ਹੋ ਜਾ, ਆਪਾਂ ਹੁਣੇ ਹੀ ਚੱਲੀਏ। ਮਿੰਨੀ ਛੇਤੀ ਤਿਆਰ ਹੋਣ ਦਾ ਭਰੋਸਾ ਦੇ ਕੇ ਅੰਦਰ ਚਲੀ ਗਈ। ਉਸਨੇ ਸੋਚਿਆ ਸ਼ਾਇਦ ਹਸਪਤਾਲ ਜਾਣਾ ਹੈ। ਮਿੰਨੀ ਨੇ ਜਦ ਤੋਂ ਹੋਸ਼ ਸੰਭਾਲੀ ਸੀ ਮਾਂ ਨੂੰ ਇਕੱਲਿਆਂ ਹੀ ਦੇਖਿਆ ਸੀ। ਇਸ ਲਈ ਉਹ ਆਪਣੀ ਮਾਂ ਨਾਲ ਇਸ ਕਦਰ ਜੁੜ ਗਈ ਸੀ ਕਿ ਉਸਨੇ ਕਦੇ ਵੀ ਮਾਂ ਦੀ ਅਵਗਿਆ ਨਹੀਂ ਸੀ ਕੀਤੀ। ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੀ ਦੁਨੀਆ ਸਨ। ਦੋਹਾਂ ਨੇ ਹੀ ਕਦੀ ਇੱਕ ਦੂਜੇ ਦੀ ਗੱਲ ਨਹੀਂ ਸੀ ਮੋੜੀ। ਇੱਕ ਆਖਦੀ ਸੀ, ਦੂਜੀ ਮੰਨ ਲੈਂਦੀ ਸੀ। ਇਸ ਲਈ ਅੱਜ ਵੀ ਮਿੰਨੀ ਨੇ ਚੁੱਪਚਾਪ ਮੌਮ ਦਾ ਹੁਕਮ ਮੰਨ ਲਿਆ ਸੀ। ਅੱਧੇ ਕੁ ਘੰਟੇ ਬਾਅਦ ਹਰਮਿੰਦਰ ਆਪਣੀ ਬੇਟੀ ਨੂੰ ਨਾਲ ਲਈ ਕਾਰ ਵਿੱਚ ਚੱਲ ਪਈ। ਮਿੰਨੀ ਨੇ ਕਿਹਾ ਵੀ, ਮੌਮ ਕਾਰ ਮੈਨੂੰ ਡਰਾਈਵ ਕਰਨ ਦਿਓ, ਪਰ ਹਰਮਿੰਦਰ ਆਪ ਕਾਰ ਚਲਾਉਣ ਲੱਗ ਪਈ ਤੇ ਨਾਲ ਪਾਠ ਕਰਦੀ ਰਹੀ। ਮਿੰਨੀ ਚੁੱਪਚਾਪ ਕਾਰ ਵਿੱਚ ਬੈਠੀ ਆਲਾ ਦੁਆਲਾ ਦੇਖਦੀ ਰਹੀ। ਕਦੇ ਮਾਂ ਦੇ ਚਿਹਰੇ ਵੱਲ ਦੇਖਦੀ ਤੇ ਡਰ ਜਿਹਾ ਜਾਂਦੀ। ਹਮੇਸ਼ਾ ਸਵੈ ਵਿਸ਼ਵਾਸ ਦੀ ਮੂਰਤ ਜਾਪਦੀ ਮੌਮ ਦੇ ਚਿਹਰੇ ਤੇ ਅੱਜ ਘਬਰਾਹਟ ਦੀ ਪਰਛਾਈ ਕਿਉਂ? ਜਦ ਹਰਮਿੰਦਰ ਕਾਰ ਸ਼ਹਿਰ ਦੇ ਅੰਦਰ ਲਿਜਾਣ ਦੀ ਥਾਂ ਬਾਈਪਾਸ ਵੱਲ ਲੈ ਗਈ, ਤਦ ਮਿੰਨੀ ਨੇ ਪੁੱਛਣਾ ਚਾਹਿਆ ਕਿ ਆਪਾਂ ਕਿੱਧਰ ਜਾ ਰਹੇ ਹਾਂ, ਪਰ ਆਦਤਨ ਚੁੱਪ ਰਹੀ। ਹਰਮਿੰਦਰ ਕਾਰ ਡਰਾਈਵ ਕਰਦੀ ਰਹੀ ਤੇ ਪਾਠ ਕਰਦੀ ਰਹੀ। ਲੁਧਿਆਣੇ ਪੁੱਜਦਿਆਂ ਸੂਰਜ ਪੂਰਬ ਵਿੱਚ ਚੜ੍ਹਨ ਦੀ ਤਿਆਰੀ ਕਰਨ ਲੱਗ ਪਿਆ ਸੀ। ਪਹਿਲਾਂ ਪੂਰਬ ਰੁਸ਼ਨਾਇਆ ਗਿਆ, ਫਿਰ ਪਹਿਲੀਆਂ ਕਿਰਨਾਂ ਨੇ ਰੁੱਖਾਂ ਦੀਆਂ ਚੋਟੀਆਂ ਨੂੰ ਚੁੰਮਿਆ, ਫਿਰ ਧਰਤ ਦਾ ਕਣ-ਕਣ ਰੁਸ਼ਨਾਇਆ ਜਾਣ ਲੱਗ ਪਿਆ।
ਹਰਮਿੰਦਰ ਨੇ ਪੂਰਬ ਵੱਲ ਦੇਖਿਆ। ਕਿਰਨਾਂ ਨੇ ਉਸ ਦਾ ਚਿਹਰਾ ਰੁਸ਼ਨਾ ਦਿੱਤਾ। ਉਸ ਦਾ ਜੀ ਕੀਤਾ ਉਹ ਪੂਰਬ ਵੱਲ ਲਗਾਤਾਰ ਦੇਖਦੀ ਰਹੇ। ਉਸਨੇ ਸ਼ਹਿਰ ਦੇ ਬਾਈਪਾਸ ਤੇ ਕਾਰ ਇੱਕ ਪਾਸੇ ਕਰਕੇ ਰੋਕ ਲਈ। ਮਿੰਨੀ ਨੂੰ ਕਾਰ ਡਰਾਈਵ ਕਰਨ ਲਈ ਕਿਹਾ। ਸਟੀਅਰਿੰਗ ਵੀਲ ਤੇ ਬੈਠਦਿਆਂ ਮਿੰਨੀ ਨੇ ਪੁੱਛਿਆ, ਮੌਮ, ਜਾਣਾ ਕਿੱਥੇ ਆ? ਕੋਟ ਫਤਿਹ ਸਿੰਘ, ਹਰਮਿੰਦਰ ਨੇ ਸੰਖੇਪ ਜਿਹਾ ਉੱਤਰ ਦਿੱਤਾ। ਕੋਟ ਫਤਿਹ ਸਿੰਘ? ਉਹ ਕਿੱਥੇ ਆ ਤੇ ਉੱਥੇ ਕੀ ਕੰਮ ਆ? ਮਿੰਨੀ ਨੇ ਕੋਟ ਦਾ ਨਾਂ ਪਹਿਲੀ ਵਾਰ ਸੁਣਿਆ ਸੀ। ਹਰਮਿੰਦਰ ਨੇ ਸਿਰਫ ਇੰਨਾ ਹੀ ਕਿਹਾ, ਮੈਂ ਡਾਇਰੈਕਸ਼ਨ ਦੱਸੀ ਜਾਵਾਂਗੀ, ਤੂੰ ਅਜੇ ਸਿੱਧਾ ਚੱਲਦੀ ਰਹਿ। ਇਹ ਆਖ ਕੇ ਉਹ ਫਿਰ ਪੂਰਬ ਵੱਲ ਦੇਖਣ ਲੱਗ ਪਈ ਤੇ ਦੇਖਦੀ ਰਹੀ। ਫਿਰ ਉਸਨੇ ਸੂਰਜ ਦੀਆਂ ਕਿਰਨਾਂ ਵੱਲੋਂ ਚਮਕਾਈ ਸ਼ਹਿਰ ਵੱਲ ਨਿਗਾਹ ਘੁਮਾਈ। ਉਸਨੂੰ ਯਾਦ ਆਇਆ, ਇਸੇ ਸ਼ਹਿਰ ਹੀ ਨਵਤੇਜ ਦੇ ਪਿਆਰ ਦਾ ਸੂਰਜ ਉਸਦੀ ਜ਼ਿੰਦਗੀ ਦੇ ਅਸਮਾਨ ਤੇ ਚੜ੍ਹ ਆਇਆ ਸੀ। ਕਾਲਜ ਪੜ੍ਹਦਿਆਂ ਨਵਤੇਜ ਦੇ ਪਿਆਰ ਵਿੱਚ ਉਸਦੀ ਹਰ ਰੀਝ ਸੁਹਾਗ ਗਾਉਣ ਲੱਗ ਪਈ ਸੀ। ਨਵਤੇਜ ਉਸਦਾ ਹੋ ਗਿਆ ਸੀ ਤੇ ਉਹ ਨਵਤੇਜ ਦੀ। ਨਵਤੇਜ ਖਾਂਦੇ ਪੀਂਦੇ ਘਰ ਦਾ ਇਕਲੌਤਾ ਪੁੱਤਰ ਸੀ, ਵੱਡੀ ਜਾਇਦਾਦ ਦਾ ਮਾਲਕ ਸੀ। ਹਰਮਿੰਦਰ ਉਂਝ ਤਾਂ ਪਟਵਾਰੀ ਦੀ ਧੀ ਸੀ, ਪਰ ਉਸ ਤੋਂ ਬਾਅਦ ਛੋਟੇ ਤਿੰਨ ਭਰਾ ਪੈਦਾ ਹੋਣ ਕਾਰਨ ਉਸ ਦੇ ਮਾਂ-ਬਾਪ ਉਸ ਨੂੰ ਪਰਿਵਾਰ ਦੀ ਕਿਸਮਤ ਸਮਝਦੇ ਸਨ। ਇਸ ਲਈ ਉਹ ਮਾਂ-ਬਾਪ ਦੀ ਲਾਡਲੀ ਸੀ। ਮਾਂ-ਬਾਪ ਉਸ ਦੀ ਹਰ ਰੀਝ, ਹਰ ਮੰਗ ਪੂਰੀ ਕਰਕੇ ਖੁਸ਼ੀ ਮਹਿਸੂਸ ਕਰਦੇ ਸਨ। ਘਰ ਵਿੱਚ ਉਸ ਦੀ ਹਰ ਗੱਲ ਕਦੇ ਮੋੜੀ ਨਹੀਂ ਸੀ ਜਾਂਦੀ। ਮਾਂ-ਬਾਪ ਨੇ ਪੁੱਤਰਾਂ ਦੇ ਨਾਲ-ਨਾਲ ਹਰਮਿੰਦਰ ਨੂੰ ਵੀ ਖੂਬ ਪੜ੍ਹਾਇਆ ਸੀ। ਐਮਏ ਕਰਕੇ ਜਦ ਦੋਹਾਂ ਨੇ ਵਿਆਹ ਕਰਾਉਣ ਦਾ ਫੈਸਲਾ ਕੀਤਾ, ਤਦ ਨਵਤੇਜ ਦੇ ਜਿਗਰੀ ਦੋਸਤ ਸੁਖਪਾਲ ਨੇ ਉਹਨਾਂ ਦੀ ਕਾਫੀ ਮਦਦ ਕੀਤੀ ਸੀ। ਦੋਹਾਂ ਪਰਿਵਾਰਾਂ ਨਾਲ ਉਸਨੇ ਹੀ ਗੱਲ ਚਲਾਈ ਸੀ। ਹਰਮਿੰਦਰ ਦੇ ਮਾਂ-ਬਾਪ ਨੇ ਨਵਤੇਜ ਨੂੰ ਦੇਖਿਆ ਤਾਂ ਧੀ ਦੀ ਚੋਣ ਤੇ ਖੁਸ਼ ਹੋ ਗਏ। ਉਹਨਾਂ ਹਾਂ ਹੀ ਨਹੀਂ ਸੀ ਕੀਤੀ, ਸਗੋਂ ਸੁਖਪਾਲ ਦਾ ਧੰਨਵਾਦ ਵੀ ਕੀਤਾ ਸੀ। ਪਰ ਵੱਡੀ ਜਾਇਦਾਦ ਦੀ ਮਾਲਕ ਗਿਆਨ ਕੌਰ, ਨਵਤੇਜ ਦੀ ਮਾਂ ਜੀ ਨੇ ਇਹ ਮਹਿਜ਼ ਪਟਵਾਰੀ ਦੀ ਧੀ ਨਾਲ ਪੁੱਤ ਦਾ ਵਿਆਹ ਕਰਨ ਤੋਂ ਨੱਕ ਬੁੱਲ ਵੱਟੇ। ਸੁਖਪਾਲ ਦੇ ਜ਼ੋਰ ਪਾਉਣ ਤੇ ਜਦ ਹਰਮਿੰਦਰ ਨੂੰ ਦੇਖਿਆ, ਉਸ ਨਾਲ ਗੱਲਬਾਤ ਕੀਤੀ, ਤਾਂ ਉਸਨੇ ਵੀ ਸੁਖਪਾਲ ਨੂੰ ਹਾਮੀ ਭਰ ਦਿੱਤੀ। ਗਿਆਨ ਕੌਰ ਨੇ ਪੁੱਤਰ ਦੇ ਵਿਆਹ ਤੇ ਉਸਨੇ 100-100 ਸ਼ਗਨ ਕੀਤੇ। ਹਰਮਿੰਦਰ ਨੂੰ ਸੋਨੇ ਨਾਲ ਲੱਦ ਦਿੱਤਾ। ਸਵਾ ਮਹੀਨਾ ਉਸ ਨੂੰ ਘਰ ਦੇ ਕਿਸੇ ਕੰਮ ਨੂੰ ਹੱਥ ਨਾ ਲਾਉਣ ਦਿੱਤਾ। ਖੁਸ਼ੀ ਵਿੱਚ ਗਰੀਬ ਗੁਰਬਿਆਂ ਦੀਆਂ ਝੋਲੀਆਂ ਭਰ ਦਿੱਤੀਆਂ। ਪਤੀ ਦਾ ਕਤਲ ਹੋ ਜਾਣ ਬਾਅਦ ਗਿਆਨ ਕੌਰ ਦੀ ਜ਼ਿੰਦਗੀ ਵਿੱਚ ਜੋ ਖਲਾਅ ਪੈਦਾ ਹੋਇਆ ਸੀ, ਉਹ ਉਸ ਨੂੰ ਨਵਤੇਜ ਦੇ ਵਿਆਹ ਨਾਲ ਭਰ ਹੁੰਦਾ ਮਹਿਸੂਸ ਹੋਣ ਲੱਗ ਪਿਆ ਸੀ। ਐਮਏ ਕਰਨ ਬਾਅਦ ਨਵਤੇਜ ਤਾਂ ਜ਼ਮੀਨ ਜਾਇਦਾਦ ਦੀ ਦੇਖਭਾਲ ਵਿੱਚ ਰੁੱਝ ਗਿਆ। ਉਸ ਨੂੰ ਕਿਸੇ ਨੌਕਰੀ ਦੀ ਲੋੜ ਨਹੀਂ ਸੀ। ਹਰਮਿੰਦਰ ਐਮਏ ਕਰਕੇ ਘਰ ਬੈਠਣ ਦੇ ਹੱਕ ਵਿੱਚ ਨਹੀਂ ਸੀ। ਉਸਨੇ ਜਦ ਨੌਕਰੀ ਕਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਸੱਸ ਨੂੰ ਇਹ ਗੱਲ ਚੰਗੀ ਨਾ ਲੱਗੀ।
ਇੰਨੀ ਜਾਇਦਾਦ ਹੋਣ ਦੇ ਬਾਵਜੂਦ ਕਿਤੇ ਨੌਕਰੀ ਕਰਨ ਦੀ ਕੀ ਲੋੜ? ਉਸਨੇ ਹਰਮਿੰਦਰ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਧੀਏ, ਤੂੰ ਘਰ ਬੈਠ ਕੇ ਰਾਜ ਕਰ, ਕਿਸੇ ਦੀ ਚਾਕਰੀ ਕਰਨ ਦੀ ਕੀ ਮਜਬੂਰੀ ਹੈ? ਹਰਮਿੰਦਰ ਨੇ ਸੱਸ ਨੂੰ ਅਖੀਰ ਰਜ਼ਾਮੰਦ ਕਰ ਲਿਆ। ਉਸਨੇ ਕਿਹਾ, ਮਾਂ ਜੀ, ਨੌਕਰੀ ਮੇਰੀ ਮਜਬੂਰੀ ਨਹੀਂ, ਸ਼ੌਂਕ ਹੈ। ਉਂਝ ਵੀ ਟੀਚਿੰਗ ਨੌਕਰੀ ਨਹੀਂ, ਸੇਵਾ। ਨਵਤੇਜ ਤਾਂ ਹਰਮਿੰਦਰ ਦੀ ਕੋਈ ਗੱਲ ਮੋੜਨੀ ਪਿਆਰ ਦੀ ਹੱਦ ਤੱਕ ਸਮਝਦਾ ਸੀ। ਉਸਨੇ ਵੀ ਮਾਂ ਜੀ ਨੂੰ ਰਾਜੀ ਕਰਨ 'ਚ ਮਦਦ ਕੀਤੀ। ਹਰਮਿੰਦਰ ਨੂੰ ਲੁਧਿਆਣੇ ਉਸੇ ਕਾਲਜ ਲੈਕਚਰਰ ਦੀ ਸੇਵਾ ਮਿਲ ਗਈ ਜਿੱਥੇ ਉਹ ਪੜ੍ਹੀ ਸੀ। ਅਜੇ ਸਾਲ ਵੀ ਬੀਤਿਆ ਨਹੀਂ ਸੀ ਕਿ ਹਰਮਿੰਦਰ ਨੇ ਘਰ ਨੂੰ ਖੁਸ਼ੀਆਂ ਨਾਲ ਭਰ ਦਿੱਤਾ। ਉਹ ਗਰਭਵਤੀ ਹੋ ਗਈ ਸੀ। ਸੱਸ ਘੁਮਾਵੀਂ ਪੀੜੀ ਫਿਰਨ ਲੱਗੀ। ਉਸਨੇ ਹਰਮਿੰਦਰ ਨੂੰ ਲੰਬੀ ਛੁੱਟੀ ਲੈਣ ਲਈ ਮਨਾ ਲਿਆ। ਉਸ ਨੂੰ ਬੈੱਡ ਤੋਂ ਥੱਲੇ ਪੈਰ ਨਾ ਧਰਨ ਦਿੰਦੀ। ਉਸ ਦੀ ਹਰ ਵੇਲੇ ਸੇਵਾ ਲਈ ਇੱਕ ਔਰਤ ਰੱਖ ਦਿੱਤੀ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਜੇ ਪੰਜਵਾਂ ਮਹੀਨਾ ਵੀ ਨਹੀਂ ਸੀ ਗੁਜ਼ਰਿਆ ਕਿ ਹਰਮਿੰਦਰ ਦਾ ਗਰਭਪਾਤ ਹੋ ਗਿਆ। ਸੱਸ ਦੀਆਂ ਖੁਸ਼ੀਆਂ ਫਿਕਰ ਵਿੱਚ ਬਦਲ ਗਈਆਂ। ਵਾਰਸ ਦੀ ਆਮਦ ਦੀ ਖੁਸ਼ੀ ਵਿੱਚ ਉੜਦੀ ਫਿਰਦੀ ਗਿਆਨ ਕੌਰ ਠੇਡਾ ਖਾ ਕੇ ਡਿੱਗ ਪਈ ਸੀ। ਕੁਝ ਦਿਨ ਘਰ ਵਿੱਚ ਉਦਾਸੀ ਛਾਈ ਰਹੀ, ਪਰ ਕੁਝ ਅਰਸੇ ਬਾਅਦ ਫਿਰ ਜ਼ਿੰਦਗੀ ਆਮ ਵਾਂਗ ਹੋ ਗਈ। 7 ਵਰ੍ਹੇ ਬੀਤ ਗਏ, ਘਰ ਨੂੰ ਭਾਗ ਨਾ ਲੱਗੇ। ਹਰਮਿੰਦਰ 3 ਵਾਰ ਗਰਭਵਤੀ ਹੋਈ, ਪਰ ਤਿੰਨੇ ਵਾਰ ਗਰਭਪਾਤ ਹੋ ਗਿਆ ਸੀ। ਡਾਕਟਰਾਂ ਦਾ ਕਹਿਣਾ ਸੀ ਉਸ ਦਾ ਬਲੱਡ ਗਰੁੱਪ A ਹੈ। ਨਵਤੇਜ ਦੇ ਵੱਖਰੇ ਬਲੱਡ ਗਰੁੱਪ ਕਾਰਨ ਬੱਚੇ ਦਾ ਗਰਭ ਵਿੱਚ ਹੀ ABO blood group ਬਣ ਜਾਂਦਾ ਹੈ, ਜਿਸ ਕਾਰਨ ਗਰਭਪਾਤ ਹੋ ਜਾਂਦਾ ਹੈ। ਪਤੀ ਪਤਨੀ ਦੇ ਵੱਖ-ਵੱਖ ਬਲੱਡ ਗਰੁੱਪਾਂ ਕਾਰਨ ਅਕਸਰ ਤਾਂ ਅਜਿਹਾ ਨਹੀਂ ਹੁੰਦਾ, ਪਰ ਕੁਝ ਕੇਸਾਂ ਵਿੱਚ ਕੁਦਰਤ ਭਾਣਾ ਵਰਤਾ ਦਿੰਦੀ ਹੈ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਸੱਸ ਦੀ ਚਿੰਤਾ ਵੱਧਦੀ ਹੀ ਗਈ। ਨਵਤੇਜ ਉਸ ਦਾ ਇਕਲੌਤਾ ਪੁੱਤਰ ਸੀ। ਜ਼ਮੀਨ ਜਾਇਦਾਦ ਬਹੁਤ ਸੀ। ਸ਼ਰੀਕਾਂ ਨਾਲ ਜਾਇਦਾਦ ਦੇ ਝਗੜੇ ਵਿੱਚ ਨਵਤੇਜ ਦੇ ਪਿਤਾ ਦਾ ਕਤਲ ਹੋ ਗਿਆ ਸੀ। ਉਸ ਦੀ ਮਾਂ ਜੀ ਗਿਆਨ ਕੌਰ ਨੇ ਹੀ ਦਲੇਰੀ ਨਾਲ ਮੁਕੱਦਮੇ ਲੜੇ ਸੀ ਤੇ ਪਤੀ ਦੇ ਕਾਤਲਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦਵਾਈਆਂ ਸਨ। ਆਪਣੇ ਪੁੱਤਰ ਨੂੰ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ। ਜਦ ਹਰਮਿੰਦਰ ਦੇ ਲਗਾਤਾਰ ਗਰਭਪਾਤਾਂ ਕਾਰਨ ਕੋਈ ਬੱਚਾ ਨਾ ਹੋਇਆ, ਤਦ ਉਸਨੇ ਅਖੀਰ ਨਵਤੇਜ ਦਾ ਦੂਜਾ ਵਿਆਹ ਕਰਨ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਉਹ ਸੋਚਦੀ ਸੀ ਕਿ ਨਵਤੇਜ ਦੇ ਪੁੱਤਰ ਨਾ ਹੋਣ ਦੀ ਸੂਰਤ ਵਿੱਚ ਜਾਇਦਾਦ ਫੇਰ ਨਵਤੇਜ ਦੇ ਪਿਤਾ ਦੇ ਕਾਤਲਾਂ ਨੂੰ ਚਲੇ ਜਾਣੀ ਸੀ। ਉਹ ਅਜਿਹਾ ਕਦਾਚਿਤ ਨਹੀਂ ਸੀ ਹੋਣ ਦੇਣਾ ਚਾਹੁੰਦੀ। ਨਵਤੇਜ ਆਪਣੀ ਮਾਂ ਜੀ ਨੂੰ ਵੀ ਸਹੀ ਸਮਝਦਾ ਸੀ। ਹਰ ਪਾਸੇ ਹਰਮਿੰਦਰ ਨੂੰ ਵੀ ਬਹੁਤ ਪਿਆਰ ਕਰਦਾ ਸੀ। ਉਹ ਆਪਣੇ ਆਪ ਨੂੰ ਦੁਚਿੱਤੀ ਦੀ ਸੂਲੀ ਲਟਕ ਗਿਆ ਮਹਿਸੂਸ ਕਰਦਾ ਸੀ। ਉਹ ਹਰਮਿੰਦਰ ਨੂੰ ਦੂਰ ਕਰਨਾ ਨਹੀਂ ਸੀ ਚਾਹੁੰਦਾ। ਮਾਂ ਜੀ ਦੇ ਫੈਸਲੇ ਦੇ ਵੀ ਵਿਰੁੱਧ ਨਹੀਂ ਜਾ ਸਕਦਾ ਸੀ। ਉਹਨਾਂ ਹੀ ਦਿਨਾਂ ਵਿੱਚ ਉਹ ਫਿਰ ਗਰਭਵਤੀ ਹੋ ਗਈ, ਪਰ ਇਹ ਖਬਰ ਵੀ ਨਵਤੇਜ ਦੇ ਦੂਜੇ ਵਿਆਹ ਦੇ ਫੈਸਲੇ ਨੂੰ ਰੁਕਵਾ ਨਾ ਸਕੀ।
ਨਵਤੇਜ ਦੀ ਮਾਂ ਜੀ ਉਸ ਵੱਲੋਂ ਬਿਲਕੁਲ ਬੇਆਸ ਹੋ ਚੁੱਕੀ ਸੀ। ਗਿਆਨ ਕੌਰ ਨੇ ਨਵਤੇਜ ਦੇ ਦੂਸਰੇ ਵਿਆਹ ਦਾ ਫੈਸਲਾ ਕਰ ਲਿਆ। ਗਰੀਬ ਘਰ ਦੀ ਅਨਪੜ੍ਹ ਕੁੜੀ ਨਾਲ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਤੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋਣ ਲੱਗ ਪਈਆਂ। ਸੱਸ ਨੇ ਹਰਮਿੰਦਰ ਨੂੰ ਵਰਾਉਣ ਲਈ ਇੱਥੋਂ ਤੱਕ ਆਖ ਦਿੱਤਾ, ਧੀਏ, ਤੇਰੇ ਲਈ ਪੱਕੀ ਨੌਕਰਾਣੀ ਲਿਆ ਰਹੀ ਹਾਂ, ਤੇਰਾ ਅੱਗਾ ਤੱਗਾ ਕਰਿਆ ਕਰੂ। ਪਰ ਹਰਮਿੰਦਰ ਨੂੰ ਕੋਈ ਵੀ ਦਲੀਲ ਚੰਗੀ ਨਾ ਲੱਗੀ। ਉਹ ਆਪਣੇ ਪਿਆਰ ਨੂੰ ਕਿਸੇ ਹੋਰ ਨਾਲ ਵੰਡਣ ਦੇ ਹੱਕ ਵਿੱਚ ਨਹੀਂ ਸੀ। ਨਵਤੇਜ ਦੀ ਦੂਜੀ ਪਤਨੀ ਦਾ ਸੋਚ ਕੇ ਹੀ ਉਸ ਦਾ ਮੂੰਹ ਕਸੈਲਾ ਹੋ ਜਾਂਦਾ। ਉਸ ਨੂੰ ਲੱਗਦਾ ਜਿਵੇਂ ਕੋਈ ਧੱਕੇ ਨਾਲ ਉਸ ਦੇ ਮੂੰਹ ਵਿੱਚ ਕੋਹੜ ਕਿਰਲੀ ਠੁੱਸ ਰਿਹਾ ਹੋਵੇ। ਉਸ ਨੂੰ ਤਾਂ ਬਚਪਨ ਵਿੱਚ ਵੀ ਉਸ ਦੀ ਮਾਂ ਨੇ ਵੀ ਕਦੇ ਭਰਾਵਾਂ ਦੀ ਜੂਠ ਖਾਣ ਲਈ ਮਜਬੂਰ ਨਹੀਂ ਸੀ ਕੀਤਾ। ਨਵਤੇਜ ਨੇ ਉਸ ਨੂੰ ਮਨਾਉਣ ਵਰਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਮੈਨੂੰ ਸਮਝਣ ਦੀ ਕੋਸ਼ਿਸ਼ ਕਰ ਹਰਮਿੰਦਰ। ਸਮਝਣ ਦੀ ਲੋੜ ਤੁਹਾਨੂੰ ਹੈ। ਤੁਸੀਂ ਮੈਨੂੰ ਉਸ ਕਸੂਰ ਦੀ ਸਜ਼ਾ ਦੇ ਰਹੇ ਹੋ ਜੋ ਮੈਂ ਕੀਤਾ ਹੀ ਨਹੀਂ। ਕਸੂਰ ਤੂੰ ਨਹੀਂ ਕੀਤਾ, ਕੁਦਰਤ ਨੇ ਲੋਹੜਾ ਕਮਾਇਆ ਸਾਡੇ ਦੋਨਾਂ ਨਾਲ। ਨਵਤੇਜ ਨੇ ਉਸਦੇ ਹੋਰ ਕਰੀਬ ਹੁੰਦਿਆਂ ਕਿਹਾ। ਫਿਰ ਸਜ਼ਾ ਮੈਨੂੰ ਹੀ ਕਿਉਂ? ਸਜ਼ਾ ਮੈਨੂੰ ਕੋਈ ਘੱਟ ਨਹੀਂ ਭੁਗਤਣੀ ਪੈਣੀ ਹਰਮਿੰਦਰ। ਆਪਣੇ ਪਿਆਰ ਦੇ ਸਾਹਮਣੇ ਕਿਸੇ ਹੋਰ ਦਾ ਵੀ ਹੋ ਕੇ ਜਿਉਣਾ ਸਜ਼ਾ ਨਹੀਂ ਤਾਂ ਹੋਰ ਕੀ ਹੈ? ਪਰ ਮੈਂ ਹਾਲਾਤ ਅੱਗੇ ਮਜਬੂਰ ਹਾਂ। ਨਵਤੇਜ ਦਾ ਵੀ ਗਲਾ ਭਰ ਆਇਆ ਸੀ। ਮਜਬੂਰ ਮੈਂ ਵੀ ਹਾਂ ਨਵਤੇਜ। ਮੈਂ ਕਿਸੇ ਵੀ ਹਾਲਤ ਵਿੱਚ ਆਪਣੇ ਪਿਆਰ ਨੂੰ ਕਿਸੇ ਹੋਰ ਨਾਲ ਨਹੀਂ ਵੰਡ ਸਕਦੀ। ਹਰਮਿੰਦਰ ਨੇ ਆਪਣੇ ਦਿਲ ਦਾ ਸੰਸਾ ਦੱਸਿਆ ਸੀ। ਹਰਮਿੰਦਰ, ਤੂੰ ਇਹ ਹੱਠ ਛੱਡ ਦੇ। ਤੂੰ ਮੇਰਾ ਪਿਆਰ ਏ ਤੇ ਹਮੇਸ਼ਾ ਰਹਿਣਾ। ਤੇਰੇ ਤੋਂ ਬਗੈਰ ਇਹ ਜ਼ਿੰਦਗੀ ਨਿਰੀ ਮੌਤ ਬਣ ਜਾਣੀ ਹੈ। ਮੈਂ ਮਾਂ ਦਾ ਕਹਿਣਾ ਮੰਨਣ ਲਈ ਮਜਬੂਰ ਹਾਂ। ਮਾਂ ਨੂੰ ਜਾਇਦਾਦ ਦਾ ਵਾਰਸ ਚਾਹੀਦਾ। ਨਵਤੇਜ ਨੇ ਤਰਲਾ ਕੀਤਾ ਸੀ। ਨਵਤੇਜ, ਇਹ ਮਜਬੂਰੀ ਨਹੀਂ, ਬੇਵਫਾਈ ਆ। ਹਰਮਿੰਦਰ ਦੀ ਖੁਦਦਾਰੀ ਨੇ ਨਵਤੇਜ ਨੂੰ ਜਵਾਬ ਦਿੱਤਾ ਸੀ। ਮੈਂ ਬੇਵਫਾਈ ਨਹੀਂ ਕਰ ਰਿਹਾ। ਮੇਰੇ ਹੁੰਦਿਆਂ ਤੁਹਾਡੇ ਦੂਜਾ ਵਿਆਹ ਕਰਾਉਣ ਨੂੰ ਹੋਰ ਕੀ ਕਹਾਂ? ਨਵਤੇਜ, ਮੈਂ ਤਾਂ ਬਚਪਨ ਵਿੱਚ ਵੀ ਕਿਸੇ ਨੂੰ ਆਪਣੇ ਖਿਡੌਣੇ ਨਾਲ ਖੇਡਣ ਨਹੀਂ ਸੀ ਦਿੱਤਾ। ਆਪਣੇ ਪਤੀ ਨੂੰ ਕਿਸੇ ਹੋਰ ਨਾਲ ਕਿਵੇਂ? ਹਰਮਿੰਦਰ ਤੋਂ ਗੱਲ ਪੂਰੀ ਨਾ ਹੋ ਸਕੀ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ। ਨਵਤੇਜ ਦੇ ਦੂਜੇ ਵਿਆਹ ਤੋਂ ਕੁਝ ਦਿਨ ਪਹਿਲਾਂ ਹਰਮਿੰਦਰ ਨੇ ਕਾਲਜ ਤੋਂ ਬਿਮਾਰੀ ਦਾ ਬਹਾਨਾ ਲਗਾ ਕੇ ਤਿਆਗ ਪੱਤਰ ਦੇ ਦਿੱਤਾ ਤੇ ਬਰਨਾਲੇ ਚਲੀ ਗਈ। ਉੱਥੇ ਉਸ ਦੀ ਬਚਪਨ ਦੀ ਸਹੇਲੀ ਵਿਆਹੀ ਹੋਈ ਸੀ ਤੇ ਨੌਕਰੀ ਕਰਦੀ ਸੀ। ਨਵਤੇਜ ਉਸ ਨੂੰ ਢੂੰਡ ਕੇ ਉਸ ਦੇ ਕੋਲ ਆਇਆ। ਹਰਮਿੰਦਰ ਨੂੰ ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਹਰਮਿੰਦਰ ਆਪਣੇ ਫੈਸਲੇ ਤੇ ਡਟੀ ਰਹੀ। ਉਸਨੇ ਸਾਫ਼ ਕਹਿ ਦਿੱਤਾ, ਨਵਤੇਜ, ਤੁਸੀਂ ਮੇਰਾ ਪਿਆਰ ਜ਼ਰੂਰ ਹੋ, ਪਰ ਤੁਹਾਡੇ ਨਾਲ ਨਹੀਂ ਰਹਿ ਸਕਦੀ।
ਤੇਰੇ ਲਈ ਵੱਖਰਾ ਘਰ ਬਣਾਇਆ ਜਾ ਸਕਦਾ, ਨਵਤੇਜ ਦੀ ਦਲੀਲ ਸੀ। ਕੋਈ ਫਰਕ ਨਹੀਂ ਪਵੇਗਾ ਉਸ ਨਾਲ। ਤੁਹਾਨੂੰ ਕਿਸੇ ਹੋਰ ਦੀ ਕਲਪਨਾ ਕਰਕੇ ਹੀ ਨਫ਼ਰਤ ਨਾਲ ਭਰ ਜਾਂਦੀ ਹਾਂ। ਅੱਖੀਂ ਦੇਖ ਕੇ ਕਿਵੇਂ ਜਰ ਸਕਦੀ ਹਾਂ? ਤੁਹਾਡੇ ਦੂਜੇ ਵਿਆਹ ਨੇ ਜੋ ਲਛਮਣ ਰੇਖਾ ਖਿੱਚ ਦਿੱਤੀ ਆ, ਮੈਂ ਉਸ ਨੂੰ ਕਦੇ ਪਾਰ ਨਹੀਂ ਕਰ ਸਕਾਂਗੀ। ਮੈਂ ਤਾਂ ਆ ਸਕਦਾ, ਨਵਤੇਜ ਨੇ ਆਖਰੀ ਤਰਲਾ ਕੀਤਾ। ਨਹੀਂ, ਕਿਸੇ ਹੋਰ ਦੇ ਪਤੀ ਨੂੰ ਮੈਂ ਇਹ ਖੁੱਲ੍ਹ ਕਦਾਚਿਤ ਨਹੀਂ ਦੇ ਸਕਦੀ। ਤੇਰੇ ਬਗੈਰ ਇਹ ਜ਼ਿੰਦਗੀ ਸਰਾਪ ਬਣ ਜਾਣੀ ਹੈ। ਮੈਂ ਕਿਵੇਂ ਜੀਵਾਂਗਾ? ਜੇ ਤੁਹਾਡੇ ਕਿਸੇ ਕੱਜ ਕਰਕੇ ਮੈਂ ਔਲਾਦ ਦੀ ਖਾਤਰ ਦੂਜਾ ਵਿਆਹ ਕਰਵਾ ਕੇ ਦੂਜਾ ਮਰਦ ਉਸੇ ਘਰ ਰੱਖਦੀ, ਫਿਰ ਕਿਵੇਂ ਜਿਉਂਦੇ? ਨਵਤੇਜ ਨੇ ਹਰਮਿੰਦਰ ਵੱਲ ਦੇਖਿਆ, ਦੇਖੀ ਗਿਆ। ਉਸ ਦੇ ਅੰਦਰ ਕੁਝ ਟੁੱਟ ਭੱਜ ਹੋਈ। ਹਰਮਿੰਦਰ ਦੇ ਤੀਰ ਦੀ ਪੀੜ ਉਸ ਦੇ ਚਿਹਰੇ ਤੇ ਫੈਲ ਗਈ। ਫਿਰ ਉਹ ਚੁੱਪਚਾਪ ਉੱਠ ਕੇ ਚਲਾ ਗਿਆ। ਹਰਮਿੰਦਰ ਦੇ ਭਰਾਵਾਂ ਨੇ ਵੀ ਸੁਲ੍ਹਾ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਆਪਣੀ ਵੱਡੀ ਭੈਣ ਨਾਲ ਸਹਿਮਤ ਹੋ ਗਏ। ਉਹਨਾਂ ਕਦੇ ਆਪਣੀ ਭੈਣ ਦੀ ਗੱਲ ਮੋੜੀ ਹੀ ਨਹੀਂ ਸੀ। ਉਹਨਾਂ ਆਪਣੀ ਭੈਣ ਦੇ ਫੈਸਲੇ ਨੂੰ ਹੀ ਸਹੀ ਮੰਨ ਲਿਆ। ਹਰਮਿੰਦਰ ਨੇ ਲੁਧਿਆਣੇ ਤੋਂ ਨੌਕਰੀ ਛੱਡ ਦਿੱਤੀ। ਦੂਰ ਦੁਰਾਡੇ ਇੱਕ ਪ੍ਰਾਈਵੇਟ ਕਾਲਜ ਵਿੱਚ ਨੌਕਰੀ ਕਰ ਲਈ। ਉੱਥੇ ਹੀ ਮਿੰਨੀ ਪੈਦਾ ਹੋਈ। ਉਸ ਦੀ ਖਬਰ ਤੱਕ ਨਵਤੇਜ ਨੂੰ ਨਾ ਦਿੱਤੀ ਗਈ। ਸਗੋਂ ਹਰਮਿੰਦਰ ਨੇ ਤਲਾਕ ਦੇ ਕਾਗਜ਼ ਰਜਿਸਟਰਡ ਪੋਸਟ ਰਾਹੀਂ ਭੇਜ ਦਿੱਤੇ। ਤਲਾਕ ਦੇ ਕਾਗਜ਼ ਦੇਖ ਕੇ ਨਵਤੇਜ ਕਈ ਦਿਨ ਦੁਖੀ ਰਿਹਾ। ਇਕੱਲਿਆਂ ਬੈਠਾ ਅੱਥਰੂ ਵੀ ਵਹਾਉਂਦਾ ਰਿਹਾ। ਫਿਰ ਮਾਂ ਨੂੰ ਦੱਸੇ ਬਗੈਰ ਕਾਗਜ਼ਾਂ ਤੇ ਦਸਤਖਤ ਕੀਤੇ ਤੇ ਮੇਲ ਕਰ ਦਿੱਤੇ। ਤੇ ਇੰਜ ਦੇ ਪਿਆਰ ਕਰਨ ਵਾਲੇ, ਇੱਕ ਦੂਜੇ ਤੇ ਜਾਨ ਛਿੜਕਣ ਵਾਲੇ ਜੁਦਾ ਹੋ ਗਏ, ਸਦਾ ਲਈ ਦੂਰ ਦੂਰ ਹੋ ਗਏ। ਕੁਝ ਸਾਲਾਂ ਬਾਅਦ ਹਰਮਿੰਦਰ ਉਸੇ ਕਾਲਜ ਦੀ ਪ੍ਰਿੰਸੀਪਲ ਨਿਯੁਕਤ ਹੋ ਗਈ। ਉੱਥੇ ਹੀ ਉਸਨੇ ਆਪਣਾ ਘਰ ਬਣਾ ਲਿਆ। ਮਿੰਨੀ ਨੇ ਜਦ ਵੀ ਆਪਣੇ ਬਾਪ ਬਾਰੇ ਪੁੱਛਣਾ, ਉਸ ਨੂੰ ਇਹੋ ਕਿਹਾ ਗਿਆ, ਉਹ ਪਰਦੇਸ ਗਿਆ ਹੋਇਆ। ਜਦ ਥੋੜ੍ਹੀ ਵੱਡੀ ਹੋਈ, ਆਖ ਦਿੱਤਾ ਗਿਆ, ਮੇਰੇ ਡੈਡ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ। ਇੰਜ ਹੀ 23 ਸਾਲ ਬੀਤ ਗਏ। ਮਿੰਨੀ ਨੇ ਸਾਈਕੋਲੋਜੀ ਦੀ MA ਪਾਸ ਕਰ ਲਈ ਤੇ ਹੁਣ ਉਹ PhD ਕਰ ਰਹੀ ਸੀ। ਤਲਾਕ ਦੇ ਬਾਵਜੂਦ ਇੰਨੇ ਸਾਲਾਂ ਵਿੱਚ ਹਰਮਿੰਦਰ ਨੂੰ ਨਵਤੇਜ ਦੀ ਯਾਦ ਤਾਂ ਸ਼ਿੱਦਤ ਨਾਲ ਆਉਂਦੀ ਰਹੀ ਸੀ। ਉਹ ਉਸ ਨੂੰ ਦਿਲੋਂ ਕਦੇ ਵੀ ਵਿਸਾਰ ਵੀ ਨਾ ਸਕੀ। ਪਰ ਆਪੇ ਵਾਹੀ ਲਛਮਣ ਰੇਖਾ ਟੱਪਣ ਦਾ ਤਾਂ ਕਦੇ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਉਂਝ ਕਿਸੇ ਸਹੇਲੀ ਰਾਹੀਂ ਨਵਤੇਜ ਬਾਰੇ ਉਸ ਨੂੰ ਸੂਹ ਮਿਲਦੀ ਰਹੀ। ਨਵਤੇਜ ਦੇ ਦੂਸਰੇ ਵਿਆਹ ਤੋਂ ਪੁੱਤਰ ਪੈਦਾ ਹੋਇਆ ਸੀ। ਪੁੱਤਰ ਵੱਡਾ ਹੋਇਆ ਤਾਂ ਅਨਪੜ੍ਹ ਮਾਂ ਦੇ ਲਾਡ ਪਿਆਰ ਨੇ ਵਿਗਾੜ ਦਿੱਤਾ। ਪੜ੍ਹਿਆ ਲਿਖਿਆ ਵੀ ਨਹੀਂ ਸੀ। ਜਦ ਵੀ ਘਰ ਵਿੱਚ ਇਸ ਬਾਰੇ ਗੱਲ ਹੁੰਦੀ ਸੀ, ਉਸ ਦੀ ਮਾਂ ਨਵੀਂ ਮਿਲੀ ਅਮੀਰੀ ਦੇ ਘਮੰਡ ਵਿੱਚ ਆਖ ਦਿੰਦੀ, ਕਿਉਂ ਉਸ ਵਿਚਾਰੇ ਦੇ ਹੱਥ ਧੋ ਕੇ ਪਿੱਛੇ ਪਏ ਰਹਿੰਦੇ ਹੋ? ਇੰਨੀ ਜਾਇਦਾਦ ਦੇ ਵਾਰਸ ਨੂੰ ਪੜ੍ਹਾਈ ਨਾਲ ਮੱਥਾ ਮਾਰਨ ਦੀ ਕੀ ਲੋੜ? ਜਦ ਹੋਰ ਵੱਡਾ ਹੋਇਆ ਤਾਂ ਨਸ਼ਿਆਂ ਵਿੱਚ ਗੁੱਟ ਰਹਿਣ ਲੱਗ ਪਿਆ।
ਨਵਤੇਜ ਦੀ ਮਾਂ ਜੀ ਗਿਆਨ ਕੌਰ ਨੂੰਹ ਤੇ ਪੋਤਰੇ ਦੀਆਂ ਕਰਤੂਤਾਂ ਦੇਖਦੀ ਰਿੱਝਦੀ ਕਰਿੱਝਦੀ ਰਹਿੰਦੀ। ਨੂੰਹ ਹੱਥੋਂ ਖੁਆਰ ਵੀ ਹੁੰਦੀ ਰਹਿੰਦੀ। ਅਖੀਰ ਕੁਝ ਹੀ ਸਾਲਾਂ ਬਾਅਦ ਚੱਲ ਵਸੀ। ਨਵਤੇਜ ਦਾ ਤਾਂ ਹਰਮਿੰਦਰ ਤੋਂ ਅਲੱਗ ਹੋ ਕੇ ਪਹਿਲਾਂ ਹੀ ਜ਼ਿੰਦਗੀ ਨਾਲੋਂ ਮੋਹ ਟੁੱਟ ਚੁੱਕਾ ਸੀ। ਮਾਂ ਜੀ ਦੇ ਤੁਰ ਜਾਣ ਬਾਅਦ ਇਕੱਲਾ ਹੀ ਦੂਜੀ ਪਤਨੀ ਦੀਆਂ ਖਰਮਸਤੀਆਂ ਤੇ ਉਸ ਦੇ ਪੁੱਤਰ ਦੀਆਂ ਅਯਾਸ਼ੀਆਂ ਦੇਖ-ਦੇਖ ਸੜਨ ਭੁੱਜਣ ਜੋਗਾ ਰਹਿ ਗਿਆ। ਪਰੇਸ਼ਾਨੀ ਵਿੱਚ ਪਤਨੀ ਨੂੰ ਕੁਝ ਆਖਦਾ ਤਾਂ ਉਹ ਪੁੱਤਰ ਦਾ ਹੀ ਪੱਖ ਪੂਰਦੀ, ਛੱਡੋ ਜੀ, ਨਸ਼ੇ ਤਾਂ ਅਮੀਰਾਂ ਦੇ ਸ਼ੌਂਕ ਹੁੰਦੇ ਨੇ। ਹਰਮਿੰਦਰ ਨੂੰ ਇਹ ਸਭ ਪਤਾ ਤਾਂ ਲੱਗਦਾ ਰਿਹਾ ਸੀ, ਪਰ ਉਹ ਇਹੋ ਸਮਝਦੀ ਰਹੀ ਸੀ ਕਿ ਇਸ ਸਭ ਕਾਸੇ ਦਾ ਜ਼ਿੰਮੇਵਾਰ ਨਵਤੇਜ ਹੈ, ਮੇਰਾ ਇਸ ਨਾਲ ਕੋਈ ਵਾਸਤਾ ਨਹੀਂ। ਪਰ ਅੱਜ ਦੇ ਸੁਪਨੇ ਨੇ ਉਸ ਨੂੰ ਵਿਚਲਿਤ ਕਰ ਦਿੱਤਾ ਸੀ, ਜਿਵੇਂ ਕੋਈ ਸ਼ਕਤੀ ਉਸ ਨੂੰ ਉਸ ਤੋਂ ਦੂਰ ਖਿੱਚ ਰਹੀ ਹੋਵੇ। ਮਿੰਨੀ ਨੇ ਸੜਕ ਉੱਪਰ ਕੋਟ ਫਤਿਹ ਸਿੰਘ ਦਾ ਸਾਈਨ ਦੇਖਿਆ ਤੇ ਗੱਡੀ ਉਸ ਪਾਸੇ ਮੋੜ ਲਈ। ਹਰਮਿੰਦਰ ਯਾਦਾਂ ਚੋਂ ਬਾਹਰ ਆਈ। ਮਿੰਨੀ ਨੂੰ ਡਾਇਰੈਕਸ਼ਨ ਦਿੰਦੀ ਰਹੀ ਤੇ ਮਿੰਨੀ ਪਿੰਡ ਦੇ ਰਾਹਾਂ ਤੇ ਕਾਰ ਚਲਾਉਂਦੀ ਰਹੀ। ਆਖਰ ਹਰਮਿੰਦਰ ਨੇ ਕਾਰ ਰੋਕਣ ਲਈ ਕਿਹਾ। ਰਾਤ ਦਾ ਸੁਪਨਾ ਉਸ ਨੂੰ ਫੇਰ ਯਾਦ ਆ ਗਿਆ। ਨਵਤੇਜ ਅਨੇਕਾਂ ਦੁਸ਼ਮਣਾਂ ਵਿੱਚ ਘਿਰਿਆ ਨਜ਼ਰ ਆਇਆ ਸੀ। ਉਹਨਾਂ ਸਭ ਦੀਆਂ ਸ਼ਕਲਾਂ ਬਹੁਤ ਭਿਆਨਕ ਸਨ, ਜਿਵੇਂ ਕਿਸੇ ਹੋਰ ਗ੍ਰਹਿ ਤੋਂ ਆਏ ਹੋਣ। ਜੀਭਾਂ ਬਾਹਰ ਨਿਕਲੀਆਂ ਹੋਈਆਂ ਸਨ। ਉਹਨਾਂ ਦੇ ਹੱਥਾਂ ਵਿੱਚ ਅਜੀਬ ਕਿਸਮ ਦੇ ਹਥਿਆਰ ਸਨ। ਉਹ ਨਵਤੇਜ ਦੀ ਜਾਨ ਲੈਣ ਲਈ ਤੁਲੇ ਹੋਏ ਸਨ। ਹਰਮਿੰਦਰ ਉਹਨਾਂ ਦੀਆਂ ਸ਼ਕਲਾਂ ਦੇਖ ਕੇ ਡਰ ਗਈ ਸੀ। ਨਵਤੇਜ ਦੀਆਂ ਚੀਕਾਂ ਉਸ ਦੇ ਕੰਨਾਂ ਨੇ ਸੁਣੀਆਂ ਸਨ। ਉਸ ਨੂੰ ਲੱਗਾ ਸੀ ਜਿਵੇਂ ਨਵਤੇਜ ਉਸ ਨੂੰ ਬਚਾਅ ਲਈ ਪੁਕਾਰ ਰਿਹਾ ਹੋਵੇ। 23 ਸਾਲਾਂ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਸੀ। ਉਸਨੇ ਕਦੇ ਲਛਮਣ ਰੇਖਾ ਟੱਪਣ ਬਾਰੇ ਸੋਚਿਆ ਵੀ ਨਹੀਂ ਸੀ। ਨਵਤੇਜ ਨੂੰ ਮਿਲਣ ਜਾਂ ਉਸ ਦੀ ਕੋਈ ਗੱਲ ਮੰਨਣ ਦਾ ਉਸ ਨੂੰ ਕਦੇ ਖਿਆਲ ਵੀ ਨਹੀਂ ਸੀ ਆਇਆ। ਪਰ ਇਸ ਸੁਪਨੇ ਨੇ ਕੁਝ ਅਜਿਹਾ ਭੈਭੀਤ ਕਰ ਦਿੱਤਾ ਸੀ ਕਿ ਉਹ ਮਿੰਨੀ ਨੂੰ ਲੈ ਕੇ ਕੋਟ ਫਤਿਹ ਸਿੰਘ ਪਹੁੰਚ ਗਈ ਸੀ। ਉਹ ਕਾਰ ਚੋਂ ਬਾਹਰ ਆਈ। ਮਿੰਨੀ ਵੀ ਡੌਰ ਭੌਰ ਹੋਈ ਉਸ ਦੇ ਮਗਰ ਤੁਰ ਪਈ। ਉਹ ਇੱਕ ਮਹਿਲਨੁਮਾ ਵੱਡੇ ਘਰ ਦੇ ਅੰਦਰ ਦਾਖਲ ਹੋ ਗਈਆਂ। ਸਾਹਮਣੇ ਵਰਾਂਡੇ ਵਿੱਚ ਮਰੀਅਲ ਜਿਹਾ ਮਰੀਜ਼ ਬਣਿਆ ਨਵਤੇਜ ਮੰਜੇ ਤੇ ਪਿਆ ਇੱਕ ਟੱਕ ਬਾਹਰਲੇ ਦਰਵਾਜ਼ੇ ਵੱਲ ਦੇਖੀ ਜਾ ਰਿਹਾ ਸੀ। ਉਸ ਦੇ ਕੋਲ ਇੱਕ ਜਨਾਨੀ ਖਲੋਤੀ ਸੀ। ਕੁਝ ਆਦਮੀ ਹਟਵੀਆਂ ਡਿੱਠੀਆਂ ਕੁਰਸੀਆਂ ਤੇ ਬੈਠੇ ਸਨ। ਹਰਮਿੰਦਰ ਪਹਿਚਾਣ ਗਈ। ਨਵਤੇਜ ਦਾ ਕਾਲਜ ਵੇਲੇ ਦਾ ਜਿਗਰੀ ਦੋਸਤ ਸੁਖਪਾਲ ਵੀ ਉਹਨਾਂ ਵਿੱਚ ਬੈਠਾ ਸੀ। ਉਹ ਹਰਮਿੰਦਰ ਹੋਰਾਂ ਨੂੰ ਦੇਖਦਿਆਂ ਸਾਰ ਉੱਠ ਕੇ ਖੜ੍ਹਾ ਹੋ ਗਿਆ। ਹਰਮਿੰਦਰ ਨੇ ਉਹਨਾਂ ਸਾਰਿਆਂ ਵੱਲ ਹੱਥ ਜੋੜ ਦਿੱਤੇ। ਨਵਤੇਜ ਕੋਲ ਖਲੋਤੀ ਔਰਤ ਨੇ ਮਾਵਾਂ ਧੀਆਂ ਵੱਲ ਗੌਰ ਨਾਲ ਦੇਖਿਆ ਤੇ ਹੈਰਾਨ ਹੋਈ ਦੇਖੀ ਗਈ। ਹਰਮਿੰਦਰ ਤੇ ਮਿੰਨੀ ਮੰਜੇ ਕੋਲ ਪੁੱਜ ਗਈਆਂ। ਨਵਤੇਜ ਨੂੰ ਇਸ ਹਾਲਤ ਵਿੱਚ ਦੇਖ ਕੇ ਹਰਮਿੰਦਰ ਅੰਦਰ ਇੱਕ ਚੀਸ ਉੱਭਰੀ। ਉਸਨੇ ਪੂਰੇ ਸਬਰ ਨਾਲ ਉਸ ਨੂੰ ਅੰਦਰੇ ਅੰਦਰ ਡੱਕ ਲਿਆ। ਨਵਤੇਜ ਵੀ ਉਹਨਾਂ ਵੱਲ ਦੇਖ ਰਿਹਾ ਸੀ।
ਹਰਮਿੰਦਰ ਨੇ ਦੇਖਿਆ, ਨਵਤੇਜ ਦੇ ਚਿਹਰੇ ਉੱਪਰ ਅਜੀਬ ਜਿਹੀ ਚਮਕ ਆ ਗਈ ਸੀ। ਅਜਿਹੀ ਚਮਕ ਤਾਂ ਉਸ ਦੇ ਚਿਹਰੇ ਤੇ ਤਦ ਆਈ ਸੀ ਜਦ ਉਸਨੇ ਲੁਧਿਆਣੇ ਕਾਲਜ ਵਿੱਚ ਪਹਿਲੀ ਵਾਰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ ਤੇ ਹਰਮਿੰਦਰ ਨੇ ਸ਼ਰਮਾਉਂਦਿਆਂ ਸਿਰ ਹਿਲਾ ਕੇ ਹਾਮੀ ਭਰ ਦਿੱਤੀ ਸੀ। ਨਵਤੇਜ ਦੇ ਬੋਲਣ ਲਈ ਬੁੱਲ੍ਹ ਫਰਕ ਰਹੇ ਸਨ, ਜਿਵੇਂ ਉਹ ਆਪਣੀ ਰੀਝ ਪੂਰੀ ਹੋ ਜਾਣ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਹੋਵੇ, ਪਰ ਉਸ ਤੋਂ ਬੋਲਿਆ ਨਾ ਗਿਆ। ਮਿੰਨੀ ਨੂੰ ਇਹ ਪੂਰਾ ਸੀਨ ਸਮਝ ਨਹੀਂ ਸੀ ਆ ਰਿਹਾ। ਹਰਮਿੰਦਰ ਨੇ ਉਸ ਕੋਲ ਖਲੋਤੀ ਔਰਤ ਨੂੰ ਪੁੱਛਿਆ, ਕੀ ਹੋਇਆ ਹੈ ਇਹਨਾਂ ਨੂੰ? ਉਹ ਔਰਤ ਤਾਂ ਅਜੇ ਬੋਲੀ ਨਹੀਂ ਸੀ। ਸੁਖਪਾਲ ਇਸ਼ਾਰੇ ਨਾਲ ਹਰਮਿੰਦਰ ਨੂੰ ਇੱਕ ਪਾਸੇ ਲੈ ਗਿਆ। ਸੁਖਪਾਲ ਨੇ ਹੌਲੀ ਜਿਹੇ ਕਿਹਾ, ਬਸ ਜਿਉਣਾ ਹੀ ਨਹੀਂ ਚਾਹੁੰਦਾ। ਡਾਕਟਰਾਂ ਨੇ ਬਥੇਰੀ ਵਾਹ ਡਾਹ ਲਾਈ, ਪਰ ਕੋਈ ਫਰਕ ਨਹੀਂ ਪਿਆ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ, ਹੁਣ ਤਾਂ ਬਸ ਸੇਵਾ ਹੀ ਆ। ਪੁੱਤਰ ਕਿੱਥੇ ਹੈ ਇਹਨਾਂ ਦਾ? ਹਰਮਿੰਦਰ ਨੇ ਪੁੱਛਿਆ। ਉਸੇ ਦਾ ਤਾਂ ਝੋਰਾ ਮਾਰ ਗਿਆ ਨਵਤੇਜ ਨੂੰ, ਪਿਆ ਹੋਊਗਾ ਕਿਤੇ ਨਸ਼ੇ ਕਰਕੇ, ਸੁਖਪਾਲ ਨੇ ਜਵਾਬ ਦਿੱਤਾ। ਹਰਮਿੰਦਰ ਨਵਤੇਜ ਕੋਲ ਆ ਗਈ, ਉਸ ਉੱਪਰ ਝੁਕ ਗਈ। ਪੁੱਛਿਆ, ਪਛਾਣਿਆ? ਨਵਤੇਜ ਨੇ ਕੋਮਲ ਜਿਹੀ ਤੱਕਣੀ ਨਾਲ ਉਸ ਵੱਲ ਦੇਖਿਆ, ਸਿਰ ਹਿਲਾ ਕੇ ਹਾਂ ਕੀਤੀ। ਪਿਛਲੇ 10 ਦਿਨਾਂ ਤੋਂ ਇਹਨਾਂ ਅੰਦਰ ਕੁਝ ਨਹੀਂ ਗਿਆ, ਨਾ ਹੀ ਬੋਲਦੇ ਨੇ ਨਾ ਹੀ ਚੱਲਦੇ ਨੇ, ਭਰੇ ਗਲੇ ਨਾਲ ਉਸ ਔਰਤ ਨੇ ਕਿਹਾ। ਬਸ ਬਾਹਰਲੇ ਦਰਵਾਜ਼ੇ ਵੱਲ ਹੀ ਦੇਖੀ ਜਾਂਦਾ ਸੀ, ਸ਼ਾਇਦ ਤੁਹਾਡੀ ਹੀ ਉਡੀਕ ਕਰ ਰਿਹਾ ਸੀ, ਸੁਖਪਾਲ ਨੇ ਨੇੜੇ ਹੁੰਦਿਆਂ ਕਿਹਾ। ਆ ਗਈ ਹਾਂ ਮੈਂ, ਹੁਣ ਸਭ ਠੀਕ ਹੋ ਜਾਏਗਾ। ਹਰਮਿੰਦਰ ਨੇ ਇਹ ਆਖ ਕੇ ਨਵਤੇਜ ਨਾਲੋਂ ਵੱਧ ਸ਼ਾਇਦ ਆਪਣੇ ਆਪ ਨੂੰ ਤਸੱਲੀ ਦਿੱਤੀ ਸੀ। ਉਸਨੇ ਨੇੜੇ ਖੜੀ ਮਿੰਨੀ ਨੂੰ ਕਿਹਾ, ਮਿੰਨੀ ਬੇਟਾ, ਆਪਣੇ ਡੈਡ ਦੇ ਮੂੰਹ ਵਿੱਚ ਜਲ ਪਾ। ਮਿੰਨੀ ਨੂੰ ਝਟਕਾ ਜਿਹਾ ਲੱਗਾ। ਉਸਨੇ ਨਵਤੇਜ ਵੱਲ ਗੌਰ ਨਾਲ ਦੇਖਿਆ। ਇਹ ਮੇਰਾ ਡੈਡ? ਮੈਨੂੰ ਤਾਂ ਕਿਹਾ ਗਿਆ ਸੀ ਕਿ ਮੇਰਾ ਡੈਡ ਪਰਦੇਸਾਂ ਵਿੱਚ ਲਾਪਤਾ ਹੋ ਗਿਆ ਸੀ। ਨਵਤੇਜ ਨੇ ਮਿੰਨੀ ਵੱਲ ਦੇਖਿਆ, ਅੱਖਾਂ 'ਚੋਂ ਮੋਹ ਛਲਕਿਆ। ਪਿਆਰ ਦੇਣ ਲਈ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਹੱਥ ਪੂਰਾ ਚੁੱਕ ਹੀ ਨਾ ਹੋਇਆ। ਮਿੰਨੀ ਨੇ ਡੈਡ ਦੀਆਂ ਅੱਖਾਂ ਵਿੱਚ ਦੇਖਿਆ। ਉਸ ਪਲ ਉਸ ਦਾ ਜੀ ਕੀਤਾ ਉਹ ਆਪ ਉਸ ਦਾ ਹੱਥ ਚੁੱਕ ਕੇ ਆਪਣੇ ਸਿਰ ਤੇ ਰੱਖ ਲਵੇ। ਹਰਮਿੰਦਰ ਨੇ ਕੋਲ ਮੇਜ਼ ਤੇ ਪਏ ਜੱਗ ਨੂੰ ਮਿੰਨੀ ਕੋਲ ਕੀਤਾ। ਇੱਕ ਚਮਚਾ ਉਸ ਦੇ ਹੱਥ ਫੜਾ ਦਿੱਤਾ। ਮਿੰਨੀ ਨੇ ਚਮਚੇ ਨਾਲ ਪਾਣੀ ਆਪਣੇ ਡੈਡ ਦੇ ਮੂੰਹ ਵਿੱਚ ਪਾਇਆ। ਮਸਾਂ ਇੱਕ ਦੋ ਚਮਚੇ ਅੰਦਰ ਲੰਘੇ ਤੇ ਫਿਰ ਪਾਣੀ ਮੂੰਹ ਚੋਂ ਬਾਹਰ ਵਗ ਗਿਆ। ਨਵਤੇਜ ਕੁਝ ਦੇਰ ਕਦੇ ਹਰਮਿੰਦਰ ਵੱਲ ਕਦੇ ਮਿੰਨੀ ਵੱਲ ਦੇਖਦਾ ਰਿਹਾ ਤੇ ਫਿਰ ਉਸ ਦੀ ਧੌਣ ਦੂਜੇ ਪਾਸੇ ਨੂੰ ਲੁੜਕ ਗਈ। ਨਾਲ ਹੀ ਹਰਜੀਤ ਦੀ ਦੂਸਰੀ ਪਤਨੀ ਦੀ ਧਾਹ ਨਿਕਲ ਗਈ। ਹਰਮਿੰਦਰ ਕਾਹਲੀ-ਕਾਹਲੀ ਨਵਤੇਜ ਦੀ ਛਾਤੀ ਦਬਾਉਣ ਤੇ ਉਸ ਦਾ ਸਾਹ ਚੱਲਦਾ ਰੱਖਣ ਦੀ ਕੋਸ਼ਿਸ਼ ਕਰਨ ਲੱਗ ਪਈ। ਕੁਝ ਦੇਰ ਇੰਜ ਕਰੀ ਗਈ, ਪਰ ਕੁਝ ਫਾਇਦਾ ਨਾ ਹੋਇਆ। ਮਿੰਨੀ ਇਹ ਦੇਖ ਕੇ ਪੱਥਰ ਜਿਹੀ ਹੋ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੁਝ ਮਿੰਟਾਂ ਲਈ ਪੈਦਾ ਹੋਈ ਬਾਪ ਦੀ ਹੋਂਦ ਦਾ ਸੋਗ ਮਨਾਵੇ ਜਾਂ ਚੀਖ-ਚੀਖ ਕੇ ਸਭ ਨੂੰ ਸਵਾਲ ਪੁੱਛੇ।
ਸੁਖਪਾਲ ਨੇ ਹੋਰ ਨੇੜੇ ਹੁੰਦਿਆਂ ਕਿਹਾ, ਹਰਮਿੰਦਰ, ਰੱਬ ਨੇ ਇੰਨਾ ਹੀ ਮੇਲ ਲਿਖਿਆ ਸੀ ਤੁਹਾਡਾ। ਨਵਤੇਜ ਇੰਨੇ ਦਿਨਾਂ ਦਾ ਤੁਹਾਨੂੰ ਹੀ ਉਡੀਕ ਰਿਹਾ ਸੀ। ਹਰਮਿੰਦਰ ਇੰਨਾ ਹੀ ਆਖ ਸਕੀ ਸੀ। ਹੁਣ ਆ ਤਾਂ ਗਈ ਆਂ, ਇਹਨੇ ਮੂੰਹ ਦੂਜੇ ਪਾਸੇ ਕਿਉਂ ਕਰ ਲਿਆ? ਹਰਮਿੰਦਰ ਪੱਥਰ ਜਿਹੀ ਹੋਈ ਨਵਤੇਜ ਵੱਲ ਦੇਖੀ ਗਈ। ਮਿੰਨੀ ਨੇ ਕੋਲ ਆ ਕੇ ਉਸ ਨੂੰ ਬਾਹਾਂ ਵਿੱਚ ਲੈ ਲਿਆ। ਨਵਤੇਜ ਦੀ ਦੂਜੀ ਪਤਨੀ ਲਗਾਤਾਰ ਉੱਚੀ-ਉੱਚੀ ਰੋਈ ਜਾ ਰਹੀ ਸੀ। ਆਲੇ ਦੁਆਲੇ ਦੇ ਘਰਾਂ ਦੀਆਂ ਹੋਰ ਔਰਤਾਂ ਵੀ ਆ ਕੇ ਵੈਣ ਪਾਉਣ ਲੱਗ ਪਈਆਂ। ਉਹ ਹਰਮਿੰਦਰ ਵੱਲ ਕਾਟਵੀਆਂ ਜਿਹੀਆਂ ਨਜ਼ਰਾਂ ਨਾਲ ਦੇਖ ਰਹੀਆਂ ਸਨ। ਹਰਮਿੰਦਰ ਨੂੰ ਲੱਗਾ ਉਹਨਾਂ ਦੀਆਂ ਨਜ਼ਰਾਂ ਵਿੱਚ ਉਸ ਲਈ ਨਫ਼ਰਤ ਤੇ ਕਈ-ਕਈ ਸਵਾਲ ਸਨ। ਉਹ ਉੱਥੋਂ ਜਰਾ ਹਟ ਕੇ ਖੜੀ ਹੋ ਗਈ। ਸੁਖਪਾਲ ਉਹਨਾਂ ਦੇ ਕੋਲ ਆ ਗਿਆ। ਹਰਮਿੰਦਰ ਨੂੰ ਸਮਝ ਨਹੀਂ ਸੀ ਆ ਰਿਹਾ ਹੁਣ ਉਹ ਕੀ ਕਰੇ। ਉਸਨੇ ਸੁਖਪਾਲ ਨੂੰ ਕਿਹਾ, ਸਾਨੂੰ ਹੁਣ ਇਜਾਜ਼ਤ ਦਿਓ ਜਾਣ ਦੀ। ਸੰਸਕਾਰ ਲਈ ਰੁਕੋਗੇ ਨਹੀਂ? ਸੁਖਪਾਲ ਨੇ ਸਵਾਲ ਕੀਤਾ। ਇੱਕ ਲਾਸ਼ ਦੂਜੀ ਲਾਸ਼ ਦਾ ਸੰਸਕਾਰ ਕਿਵੇਂ ਦੇਖ ਸਕਦੀ ਹੈ? ਹਰਮਿੰਦਰ ਨੇ ਕਿਹਾ। ਉਸਨੇ ਬੜੇ ਸਬਰ ਨਾਲ ਆਪਣੇ ਆਪ ਤੇ ਕਾਬੂ ਰੱਖਿਆ ਹੋਇਆ ਸੀ, ਪਰ ਉਸ ਦਾ ਚਿਹਰਾ ਉਸ ਦੇ ਅੰਤਰੀਵ ਦੁੱਖ ਦੀ ਸ਼ਾਦੀ ਭਰ ਰਿਹਾ ਸੀ। ਹਰਮਿੰਦਰ, ਹੁਣ ਤੁਹਾਡਾ ਇਹ ਸਭ ਛੱਡ ਕੇ ਜਾਣਾ ਸੰਭਵ ਨਹੀਂ, ਸੁਖਪਾਲ ਨੇ ਕਿਹਾ। ਹੁਣ ਸਾਡਾ ਇੱਥੇ ਹੈ ਕੀ? ਹਰਮਿੰਦਰ ਨੇ ਕਿਹਾ। ਉਸ ਦੀ ਆਵਾਜ਼ ਵਿੱਚ ਸ਼ਿਕਵਾ ਤੇ ਦੁੱਖ ਰਲੇ ਮਿਲੇ ਸਨ। ਸਭ ਕੁਝ ਤੁਹਾਡਾ ਹੀ ਤਾਂ ਹੈ। ਨਵਤੇਜ ਨੇ ਆਪਣੀ ਵਸੀਅਤ ਵਿੱਚ ਆਪਣੀ ਸਾਰੀ ਜਾਇਦਾਦ ਤੇ ਇਹ ਘਰ ਮਿੰਨੀ ਦੇ ਨਾਂ ਕੀਤਾ ਹੋਇਆ। ਉਹਨਾਂ ਮਾਂ ਪੁੱਤ ਨੂੰ ਤਾਂ ਹਵੇਲੀ ਤੇ ਬੈਂਕ ਬੈਲੈਂਸ ਹੀ ਦਿੱਤਾ। ਮਿੰਨੀ ਨੂੰ? ਉਹਨਾਂ ਨੂੰ ਮਿੰਨੀ ਬਾਰੇ ਪਤਾ ਸੀ? ਹਰਮਿੰਦਰ ਨੇ ਕੰਬਦੇ ਬੁੱਲਾਂ ਨਾਲ ਪੁੱਛਿਆ। ਹਾਂ, ਉਸ ਨੂੰ ਸਭ ਪਤਾ ਸੀ, ਸੁਖਪਾਲ ਨੇ ਦੱਸਿਆ। ਹੈਂ? ਹਰਮਿੰਦਰ ਦੇ ਦਿਲ ਨੂੰ ਮੰਨੋ ਕੋਈ ਤੀਰ ਵਿੰਨ ਗਿਆ ਹੋਵੇ। ਬਦੋ ਬਦੀ ਅੱਖਾਂ ਡੁੱਬ-ਡੁਬਾ ਆਈਆਂ। ਉਹ ਸਭ ਤੋਂ ਲੁਕਾਉਣ ਲਈ ਉੱਪਰ ਅਸਮਾਨ ਵੱਲ ਦੇਖਣ ਲੱਗ ਪਈ। ਸੂਰਜ ਪੂਰੇ ਜਲੌ ਨਾਲ ਸਿਰ ਤੇ ਆ ਚੁੱਕਾ ਸੀ, ਜਿਵੇਂ ਉਹਨਾਂ ਦੇ ਪਿਆਰ ਦਾ ਪ੍ਰਤੀਕ ਹੋਵੇ। ਸੂਰਜ ਦੀ ਤਾਬ ਹਰਮਿੰਦਰ ਤੋਂ ਝੱਲੀ ਨਾ ਗਈ। ਉਸ ਦੀਆਂ ਲੱਤਾਂ ਕੰਬਣ ਲੱਗ ਪਈਆਂ। ਮਿੰਨੀ ਨੇ ਮੰਮੀ ਦੀ ਹਾਲਤ ਦੇਖੀ ਤਾਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰਨ ਲੱਗ ਪਈ। ਸੁਖਪਾਲ ਨੇ ਕਾਹਲੀ ਨਾਲ ਕੁਰਸੀ ਖਿੱਚ ਕੇ ਕੋਲ ਕੀਤੀ। ਹਰਮਿੰਦਰ ਉਸ ਉੱਪਰ ਬੇਜਾਨ ਜਿਹੀ ਪੰਡ ਵਾਂਗ ਡਿੱਗ ਪਈ। ਹਰਮਿੰਦਰ ਨੇ ਦੇਖਿਆ ਨਵਤੇਜ ਉੱਪਰ ਸਫੇਦ ਕੱਪੜਾ ਪਾ ਦਿੱਤਾ ਗਿਆ ਸੀ। ਉਸ ਦੀ ਹੂਕ ਨਿਕਲ ਗਈ। ਉਸ ਨੂੰ ਲੱਗਾ ਨਵਤੇਜ ਦੂਰੋਂ ਪੁਕਾਰ ਰਿਹਾ ਹੈ, ਹਰਮਿੰਦਰ, ਤੂੰ ਮੇਰਾ ਪਿਆਰ ਏ, ਹਮੇਸ਼ਾ ਪਿਆਰ ਹੀ ਰਹਿਣਾ। ਤੇਰੇ ਤੋਂ ਬਗੈਰ ਇਹ ਜ਼ਿੰਦਗੀ ਨਿਰੇ ਮੌਤ ਬਣ ਜਾਣੀ ਏ। ਹਰਮਿੰਦਰ ਦੀਆਂ ਤਾਹਾਂ ਨਿਕਲ ਗਈਆਂ। ਅੱਥਰੂ ਪਰਲ ਪਰਲ ਵਹਿਣ ਲੱਗੇ। ਸੂਰਜ ਦੀ ਰੋਸ਼ਨੀ ਉਸ ਦੇ ਅੱਥਰੂਆਂ ਵਿੱਚ ਘੁਲਦੀ ਮਿਲਦੀ ਗਈ, ਅੱਥਰੂਆਂ ਨੂੰ ਚਮਕਾਉਂਦੀ ਰਹੀ। ਸੋ ਮੈਨੂੰ ਪੂਰੀ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇੱਕ ਲਾਈਕ ਜ਼ਰੂਰ ਕਰਿਓ ਚੰਗੀ ਲੱਗੀ ਤਾਂ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਧੰਨਵਾਦ।